ਮਹੱਲੇ ਦੇ ਵਿੱਚ ਇੱਕ ਨੌਜਵਾਨ ਦੀ ਹੋਈ ਮੌਤ ਲੋੜੀ ਦਾ ਫੰਕਸ਼ਨ ਗਵੰਡਿਆ ਦੇ ਘਰ ਚੱਲ ਰਿਹਾ ਸੀ ਤੇ ਜਦੋਂ ਵਿਕਾਸ ਉਹਨਾਂ ਦੇ ਘਰ ਉੱਪਰ ਕੋਠੇ ਤੇ ਜਾਂਦਾ ਹੈ ਵੀ ਬੈਸਮ ਬਸਾਈ ਹੋ ਜਾਂਦੀ ਆ ਹੋ ਜਾਂਦੀ ਆ ਜੋ ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ੱਟਕੇ ਮਾਰਦੇ ਆ ਮੇਰੇ ਮੁੰਡੇ ਨੂੰ ਬਾਅਦੋਂ ਮੁੰਡਾ ਘਰ ਆ ਜਾਂਦਾ ਤੇ ਸਵੇਰੇ ਉਹਦੀ 6 ਵਜੇ ਦੇ ਕਰੀਬ ਜਿਹੜੀ ਮੌਤ ਹੋ ਜਾਂਦੀ ਆ ਦੇਖੋ ਜੀ ਤੁਸੀਂ ਤਸਵੀਰਾਂ ਜਿਹੜੀਆਂ ਮੌਕੇ ਦੀਆਂ ਕਰਨਪੁਰਾ ਮਹੱਲੇ ਦੀਆਂ ਮੇਰਾ ਨਾਮ ਪ੍ਰਿਆ ਮੇਰੀ ਮਾਂ ਇਕੱਲੀ ਰਹਿ ਗਈ ਮੇਰੇ ਵੀਰ ਨੂੰ ਮਾਰਤਾ ਇਹਨਾਂ ਨੇ ਤੋਕਣਾ ਬਲਾ ਕੇ ਕੋਟੇ ਤੇ ਪਤਾ ਨਹੀਂ ਕਿ ਕਿੰਤਾ ਸੱਟਾ ਸੁੱਟਾ ਬਣੀਆਂ ਲਾਈਆਂ ਆ ਗਿੱਟਾ ਵੀ ਗਿੱਟਾ ਵੀ ਤੋੜਦਾ ਦੀ ਬਾਹ ਥੋੜੀ ਇਹ ਮੂੰਹ ਤੇ ਬੜੀ ਸੱਟ ਲਾਈ ਆ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਜੀ ਹਾਂ ਨੂੰ ਸਵੇਰੇ ਲੱਗਾ 6:30 ਵਜੇ ਪਤਾ ਕੋ ਗੁੱਡੀਆਂ ਕੱਡੀਆਂ ਤਾਂ ਕੋਈ ਨਹੀਂ ਪਤਾ ਨਹੀਂ ਗੁੱਡੀਆਂ ਢਾਣਦੇ ਹੀ ਕੋਟੇ ਦੇ ਉੱਤੇ ਕੋਟੇ ਤੇ ਬੁਲਾਇਆ ਇਹਨਾਂ ਨੇ ਤਾਂ ਆਖੇ ਨਾ ਪਹਿਲੇ ਆਪਣੇ ਕੋਟੇ ਦੇ ਕਹਿੰਦੇ ਆ ਜਾ ਇੱਥੇ ਚੜਾਣੇ ਗੁੱਡੀਆਂ ਫਿਰ ਇਹਨਾਂ ਨੇ ਮਾਰਤਾ ਨੂੰ ਧੋਖੇ ਨਾ ਕੋਟ ਮਾਰ ਕੇ ਤੁਹਾਡੇ ਭਰਾ ਦਾ ਨਾਮ ਕੀ ਹੈ ਵਿਕਾਸ ਦਿਹਾੜੀ ਲਾਉਂਦੇ ਸੀ ਕਵਾਰਦੀ ਦੁਕਾਨ ਤੇ ਲੱਗਾ ਏ ਅੰਤਾ ਮੇਰਾ ਨਾ ਮੇਰੇ ਬੱਚੇ ਨੂੰ ਮਾਰ ਕੇ ਇੱਥੇ ਸੁੱਟ ਕੇ ਉਹ ਕੋਠੇ ਤੇ ਗਿਆ ਸੀ ਉਹਨਾਂ ਨੇ ਚਾਰ ਪੰਜ ਜਣਿਆਂ ਨੇ ਮਾਰ ਕੇ ਲੱਲੂ ਦਾ ਮੁੰਡੇ ਸਾਰੇ ਜਣੇ ਹੈਗੇ ਸੀ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਪਤਾ ਜੋ ਤੇ ਮੇਰੇ ਬੱਚੇ ਨੂੰ ਮਾਰ ਕੇ ਤੇ ਇੱਥੇ ਸੁੱਟ ਕੇ ਰਵੀ ਤੇ ਇੱਕ ਉਹ ਜਾ ਕੇ ਨਾਮਾ ਬੋ ਵੀ ਇਹ ਕਿਉਂ ਮਾਰਿਆ ਕੋਈ ਪ੍ਰਾਣੀ ਪਤਾ ਨਹੀਂ ਕਿ ਕੀ ਸੀ ਦੁਸ਼ਮਣੀ ਇਹਨਾਂ ਨੇ ਪ੍ਰਾਣੀ ਆਡੀ ਦੁਸ਼ਮਣਤਾਾਂ ਦੀ ਪ੍ਰਾਣੀ ਦੁਸ਼ਮਣੀ ਆਡੀ ਕੋਈ ਨਹੀਂ ਜਗਾ ਤੋਂ ਇਹਨਾਂ ਡਗਾਣੇ ਅਸੀਂ ਭਾਈ ਤੇ ਗੈਣ ਤੋਂ ਛਡਾਈ ਤੇ ਮੜਕੇ ਕੋਈ ਦੇਹ ਨਹੀਂ ਤਾਂ ਉਹ ਹੱਸ ਦੇ ਕੇ ਹਰਦੇ ਹਾਂ ਘਰ ਚਾਨ ਨੂੰ ਕੋਈ ਪਤਾ ਹੀ ਨਹੀਂ ਪਿਆਣਾ ਦੁਸ਼ਮਣੀਆਂ ਕੱਢਣੀ ਹਨ ਤੇਰੀ ਜਗ੍ਹਾ ਤੋਂ ਵਾਕਿਆ ਤੇ ਕਿੰਨੇ ਵਜੇ ਹੋਇਆ ਜੀ ਇਹ 6 ਵਜੇ ਦੀ ਗੱਲ ਜੋ ਇਹ ਕਿਹੜੀ ਕਿਹੜਾ ਵਾਕਿਆ ਇਲਾਕਾ ਕਿਹੜਾ ਹੈਗਾ ਜੀ ਸੰਜੇ ਗਾਂਦੀ ਕਲੋਨੀ ਨਵੀਂ ਵਾਦੀ ਨਵੀਂ ਵਾਦੀ ਸੀ ਨਹੀਂ ਹੁਣ ਸਵੇਰੇ ਆਈ ਸੀ ਸਵੇਰੇ ਮੌਕੇ ਤੇ ਆਈ ਸੀ ਇਹਦੇ ਇਹਦੇ ਇੱਥੇ ਨੀਲ-ਨੂਲ ਵੀ ਸਾਰੇ ਪਏ ਹੀ ਕੀ ਮਾਰੇ ਪਤਾ ਨਹੀਂ ਕੀ ਮਾਰਿਆ ਨਾਨ ਕੱਟ ਪੁੱਟਿਆ ਹੀ ਇਹਨਾਂ ਨੇ ਲਬਾਂ ਹਾਂ ਸਟਾ ਲੱਗੀਆਂ ਤੇ ਕੰਦਾ ਨਾ ਮਾਰਿਆ ਚੁੱਕ ਚੁੱਕ ਕੇ ਮਾਰਿਆ ਇਹਨਾਂ ਨੇ ਮੰਗ ਕੀ ਕਰਦੇ ਤੁਸੀਂ ਮੰਗ ਕੀ ਕਰਦੇ ਮੰਗ ਮੈਂ ਉਹ ਕਰਦੀ ਮੈਨੂੰ ਇਨਸਾਫ ਚਾਹੀਦਾ ਜੋ ਮੈਂ ਕੱਲੀ ਰਹਿ ਗਈ ਮੇਰਾ ਕੋਈ ਨਹੀਂ ਹੈਗਾ ਉਮਰ ਕਿੰਨੀ ਸੀ ਮੁੰਡੇ ਦੀ ਜੀ ਮੁੰਡੇ ਦੀ ਉਮਰ 27 ਸਾਲ ਸਾਲ ਮਿੱਕੀ ਅੱਜ ਸੀ ਨਵੀਂ ਵਾਦੀ ਕਰਮਪੁਰੇ ਵਿਮਲੇ ਵਿੱਚ ਆਏ ਹਾਂ ਜਿੱਥੇ ਇੱਕ ਹੈਪਨਿੰਗ ਹੋਈ ਆ ਕਿ ਕੂਠੀ ਦੀ ਉੱਤੀ ਪਾਰਟੀ ਚੱਲਦੀ ਸੀ ਜਿਹਨੂੰ ਤੱਕਾ ਦੇ ਕੇ ਮੁੰਡੇ ਨੂੰ ਥੱਲੇ ਸੁੱਟਿਆ ਗਿਆ। ਕਿ ਲਗਭਗ ਮੌਕੇ ਤੇ ਹੀ ਮੌਤ ਹੋ ਗਈ। ਹਸਪਤਾਲ ਵੀ ਲੈ ਕੇ ਗਏ। ਜਿਹਨਾਂ ਦਾ ਬੱਚਾ ਵਾ ਉਹ ਵਿਧਵਾ ਬੀਬੀ ਆ। ਕਿ ਜਿਹਦੇ ਘਰ ਦਾ ਕੋਈ ਹੋਰ ਕਮਾਉਣ ਵਾਲਾ ਨਹੀਂ ਹੈਗਾ। ਲੇਕਿਨ ਮਹੱਲੇ ਵਿੱਚ ਜੇ ਪਤਾ ਕੀਤਾ ਜੋ ਦੀਪੂ ਵਾਲਾ ਪਰਸਨ ਹੈ 발ਮੀ ਕੀ ਮੰਦਿਰ ਉੱਤੇ ਵੀ ਉਸਨੇ ਕਬਜ਼ਾ ਕੀਤਾ ਪਿਆ। ਆਮ ਪਬਲਿਕ ਦੀ ਨੋ ਐਂਟਰੀ। ਗਰੀ ਦੇ ਉੱਤੇ ਵੀ ਉਹਨਾਂ ਛੱਤ ਕੇ ਛੱਤ ਪਾਈ ਹੋਈ ਆ। ਨੋ ਰਜਿਸਟਰੀ, ਨੋ ਡਾਕੂਮੈਂਟ। ਹਮੇਸ਼ਾ ਹਰ ਬੰਦਿਆਂ ਧੱਕਾ ਹੀ ਕਰਦਾ ਵਾ ਮੈਂ ਤੇ ਜੋ ਸੁਣਿਆ ਕੀ ਹੈ ਕਿ ਕਿੰਨੇ 30 ਹਜ਼ਾਰ ਦੇ ਕੇ ਉਹਦਾ 3 ਲੱਖ ਬਣਾ ਲਿੰਦਾ ਫਿਰ ਉਹਦਾ ਚੈੱਕ ਭਰ ਕੇ ਲਾ ਦਿੰਦਾ ਫਿਰ ਧੱਕੇ ਹੀ ਸ਼ਹੀ ਨਾ ਹਮੇਸ਼ਾ ਧੱਕਾ ਹੀ ਕਰੀ ਜਾਂਦਾ ਹੈ ਅਸੀਂ ਅੱਜ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਹਿਮੀ ਜੇ ਲਈ ਤਿੰਨ ਤੋਂ ਉਹਦਾ ਪਰਚਾ ਕੀਤਾ ਜਾਵੇ ਤੇ ਦੋਸ਼ੀਆਂ ਨੂੰ ਰੈਸ਼ ਕੀਤਾ ਜਾਵੇ ਜੇਕਰ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਇਹ ਹੱਲ ਨਾ ਕੀਤਾ ਸਵੇਰੇ 10 ਵਜੇ ਉੱਥੇ ਚੌਂਕ ਦੇ ਵਿੱਚ ਡੈੱਡ ਬੋਡੀ ਰੱਖ ਕੇ ਇਹਨਾਂ ਦਾ ਜੋ ਇੰਸਪੈਕਟਰ ਹੈ ਡੀਐਸਪੀ ਉਹਨਾਂ ਦਾ ਸਿਆਪਾ ਕੀਤਾ ਜਾਵੇਗਾ ਕਿਉਂ ਨਹੀਂ ਉਹਨਾਂ ਨੇ 302 ਦਾ ਪਰਚਾ ਕੀਤਾ ਮੈਂ ਐਸਐਚਓ ਨਾਲ ਗੱਲ ਕੀਤੀ ਉਹਨੇ ਕਿ ਛੱਕਿਆ ਜੇ ਛੱਕ ਹੈ ਤੇ 302 ਦਾ ਪਰਚਾ ਕਰੇ ਫਿਰ ਡਾਟਗੇਰ ਦੇ ਬਾਕੀ ਪੋਸਟਮਾਨ ਤੇ ਜੋਰ ਪੂੜੇ ਫਿਰ ਅਗਲੀ ਗੱਲ ਹੈ ਹੁਣ ਪਰਚਾ ਐਫਆਈਆ ਦਾ ਕਰਕੇ ਅਰੈਸਟ ਕਰੇ ਉਹਨਾਂ ਨੂੰ ਇਹ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਜਿੰਨੀ ਦੇਰ 302 ਦਾ ਪਰਚਾ ਨਹੀਂ ਹੁੰਦਾ ਉਹਨਾਂ ਦੇ ਸੰਸਕਾਰ ਨਹੀਂ ਕੀਤਾ ਜਾਵੇਗਾ ਧੰਨਵਾਦ ਵਿਸ਼ਾਲ ਸੱਬਰਵਾਲ ਜੀ ਤੋਨਾ ਸਾਹਿਬ ٹرسٹ ਦੇ ਵਾਈਸ ਚੇਰਮੈਨ ਨੈਸ਼ਨ ਇਹ ਬੜੀ ਦੁੱਖ ਦੀ ਘੜੀ ਹੈ ਜੀ ਉਹਨਾਂ ਦਾ ਜਵਾਨ ਬੱਚਾ ਚਲੇ ਗਿਆ 22 ਸਾਲ ਦਾ ਬੱਚਾ ਸੀਗਾ ਬਹੁਤ ਜ਼ਿਆਦਾ ਸਾਡਾ ਹਿਰਦੇ ਬਲੁੰਧਿਆ ਗਿਆ ਜੀ ਅਸੀਂ ਮਹੱਲੇ ਦੇ ਲੋਕ ਆ ਅਸੀਂ ਵਸਨੀਕ ਆ ਇਸ ਮਹੱਲੇ ਦੇ ਕੋਈ ਵੀ ਐਪੀਕ ਹੁੰਦੀ ਆ ਸਾਨੂੰ ਬਹੁਤ ਦੁੱਖ ਲੱਗਦਾ ਆ ਇਹ ਬਹੁਤ ਵੱਡਾ ਨੁਕਸਾਨ ਹੋਇਆ ਇੱਕ ਵਿੱਡੋ ਜਨਾਨੀ ਦੇ ਨਾਲ ਉਹਦਾ ਬੱਚਾ ਚਲੇ ਜਾਣਾ ਇਹ ਤੋਂ ਵੱਡਾ ਸਦਮਾ ਕਦੇ ਵੀ ਕਿਸੇ ਨੂੰ ਨਾ ਹੁੰਦਾ ਤੇ ਨਾ ਕੋਈ ਬਰਦਾਸ਼ਤ ਕਰਨ ਵਾਲਾ ਹੈਗਾ ਕੋਈ ਕੁਦਰਤ ਵੱਲੋਂ ਹੋਇਆ ਪਹਾੜਾ ਵਰਪ ਰਿਆ ਹੋਵੇ ਤਾਂ ਉਹ ਤਾਂ ਬਰਦਾਸ਼ਤ ਕੀਤਾ ਜਾਂਦਾ ਜਿਹੜਾ ਰੰਦਸ਼ ਦੇ ਨਾਲ ਕਤਲ ਕੀਤਾ ਗਿਆ ਇਹ ਨਹੀਂ ਪਹਾੜਾ ਬਰਦਾਸ਼ਤ ਹੁੰਦਾ ਜੀ ਦੇਖੋ ਰਿਸ਼ਤੇ ਹੁੰਦੀਆਂ ਆ ਜੇ ਕਿਸੇ ਨੂੰ ਕੋਈ ਜ਼ਮੀਨ ਕਰਕੇ ਕੋਈ ਪੈਸੇ ਕਰਕੇ ਕਿਸੇ ਦਾ ਜੀ ਲੈ ਲੈਣਾ ਇਹ ਬਹੁਤ ਔਖਾ ਕੰਮ ਆ ਜੀ ਇਹ ਉਸ ਮਾਂ ਨੂੰ ਪੁੱਛ ਕੇ ਵੇਖਿਆ ਜਾਏ ਵੀ ਨੁਕਸਾਨ ਕੀ ਹੋਇਆ ਅੱਜ ਇਹ ਪ੍ਰੋਪਰਟੀ ਜਿਹੜੀ ਆ ਨਾ ਇਹ ਜਗ੍ਹਾ ਲਾਲਚ ਲੋਕ ਲਾਲਚਾਂ ਦੇ ਨਾਲ ਲੋਕਾਂ ਨੇ ਬਰਬਾਦ ਕਰਤੀ ਆ ਜੀ ਦੁਨੀਆ ਨਸ਼ਿਆਂ ਨਾਲ ਬਰਬਾਦ ਕਰਤੀ ਆ ਜੀ بس ਇਹ ਆ ਜੀ ਇਨਸਾਫ ਚਾਹੀਦਾ ਪ੍ਰਸ਼ਾਸਨ ਇਨਸਾਫ ਕਰੇ ਤੁਣਾ ਸਾਹਿਬ ਅਸਲ ਕੀਤਾ ਉਹਨਾਂ ਦੇ ਕੋਲ ਪਹਿਲੇ ਵੀ ਕੋਈ ਦੇਖੋ ਜੀ ਇਹ ਰੰਜਸ਼ ਰਾਏ ਇਹਨਾਂ ਦੀ ਪ੍ਰਾਪਰਟੀ ਦੀਆਂ ਬੜੀਆਂ ਪੁਰਾਣੀਆਂ ਜੀ 30000 ਲੈਣਾ ਦੇਣਾ ਲੈਣਾ ਇਹ ਤਾਂ ਬਣਿਆ ਸੀਗਾ ਜੀ ਇੱਕ ਬੇਟੇ ਨੂੰ ਲੈ ਜਾਣਾ ਇਹ ਤਾਂ ਪ੍ਰਸ਼ਾਸਨ ਦੀ ਇਨਕੁਆਰੀ ਹੈ ਜੀ ਪ੍ਰਸ਼ਾਸਨ ਨਿਆਂਇ ਦੇਵਾਵੇ ਅਸੀਂ ਪ੍ਰਸ਼ਾਸਨ ਕੋ ਬੇਨਤੀ ਕਰਦੇ ਕਿ ਪ੍ਰਸ਼ਾਸਨ ਸਾਨੂੰ ਇਨਸਾਫ ਦੇਵਾਵੇ ਕੱਲ ਜੀ ਲੋੜੀ ਦਾ ਹਿਾਰ ਸੀਗਾ ਇੱਕ ਬੋਬੀ ਨਾਂ ਦਾ ਮੁੰਡਾ ਵਾ ਉਹਦਾ ਵਿਆਹ ਨਵਾਂ ਹੋਇਆ ਸੀ ਤੇ ਉਹ ਆਪਣੇ ਕੋਠੇ ਤੇ ਲੋੜੀ ਦਾ ਤਿਆਰ ਬਣਾ ਰਹੀ ਹੈ ਆਪਣੇ ਰਿਸ਼ਤਾਰਾਂ ਦੇ ਨਾਲ ਕਿ ਗਵੰਡੀ ਆ ਵਿਕਾਸ ਤੇ ਇਹ ਵੀ ਉੱਥੇ ਚਲੇ ਗਿਆ ਇਹਨਾਂ ਨੇ ਗੁੱਡੀਆਂ ਵੀ ਡਾਈਆਂ ਤੇ ਸ਼ਰਾਬ ਵਗਾਰਾ ਵੀ ਪੀਤੀ ਹੈ ਇਹਨਾਂ ਦੀ ਮਾਤਾ ਦੇ ਕਹਿਣ ਦੇ ਮੁਤਾਬਕ ਵੀ ਉਹਨੂੰ ਧੱਕੇ ਮਾਰ ਕੇ ਤੇ ਘਰ ਸੁੱਟ ਗਏ ਨੇ ਤੇ ਰਾਤ ਨੂੰ ਨਾ ਬੈਠਦੇ ਪਾਤਾ ਜਦੋਂ ਸਵੇਰੇ ਉੱਠ ਕੇ ਵੇਖਿਆ ਵਾ ਤੇ 6 ਵਜੇ ਕਰੀਬ ਉਹਦੀ ਮੌਤ ਹੋ ਚੁੱਕੀ ਸੀ ਸਬਤ ਉਮਰ ਦੀ ਕਿੰਨੀ ਸੀ ਕੋਈ ਪਤਾ ਲੱਗਾ ਇਹਦੀ 27 ਸਾਲ ਹੋਰ ਹੈ ਜੀ ਕੁਵਾਰਾ ਹੈ ਕੋਈ ਪਤਾ ਲੱਗਾ ਨਹੀਂ ਇਹਨਾਂ ਨੂੰ ਪਤਾ ਪੁਰਾਣੀ ਇਹਨਾਂ ਦਾ ਰੰਜਿਸ਼ ਪੁਰਾਣੀ ਰੰਜਿਸ਼ ਤੇ ਕਹਿੰਦੇ ਜਗ੍ਹਾ ਦੀ ਸੀ ਪਹਿਲਾਂ ਅੱਛਾ ਜੀ ਕੋ ਡੇਢ ਸਾਲ ਪਹਿਲਾਂ ਚੱਲਦੀ ਸੀਗੀ ਉਹ ਉਹਨਾਂ ਦਾ ਰਾਈ ਨਾਮ ਹੋ ਚੁੱਕਾ ਹੈ ਹੁਣ ਨਵੀਂ ਰੰਜਿਸ਼ ਸ਼ਤਾਨੀ ਹੈ ਸਰ ਉਹ ਬੰਦੇ ਉਹ ਜਿਹੜਾ ਪਤਾ ਪੜ੍ਹੇਗੇ ਕਿ ਨਹੀਂ ਬੰਦੇ ਜੀ ਇੱਕ ਫੜਿਆ ਵਾ ਦੂਜਾ ਘਰੋਂ ਫਰਾ ਰੇ ਬਿਲਕੁਲ ਜੀ ਇਹ ਤੇ ਗੇੜ ਕਰਨੇ ਆ ਮੇਰਾ ਨਾਮ ਪ੍ਰਿਆ ਮੇਰੀ ਮਾਂ ਇਕੱਲੀ ਰਹਿ ਗਈ ਮੇਰੇ ਵੀਰ ਨੂੰ ਮਾਰਤਾ ਇਹਨਾਂ ਨੇ ਧੋਖਾ ਨਾ ਭਲਾ ਕੇ ਘੋਟੇ ਤੇ ਪਰਾਨੀ ਕੀ ਕੀਤਾ ਸੱਟਾ ਸੁੱਟਾ ਬੜੀਆਂ ਲਾਈਆਂ ਆ ਗਿੱਟਾ ਵੀ ਗਿੱਟਾ ਵੀ ਤੋੜਦਾ ਦੀ ਬਾਹ ਤੋੜੀ ਇਹ ਮੂੰਹ ਤੇ ਬੜੀ ਸੱਟ ਲਾਈ ਆ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਹਾਂ ਨੂੰ ਸਵੇਰੇ ਲੱਗਾ 6:30 ਵਜੇ ਪਤਾ ਕੋਈ ਗੁੱਡੀਆਂ ਕੱਢੀਆਂ ਤਾਂ ਕੋਈ ਨਹੀਂ ਪਤਾ ਨਹੀਂ ਗੁੱਡੀਆਂ ਡਾਂਦੇ ਹੀ ਕੋਠੇ ਦੇ ਉੱਤੇ ਕੋਠੇ ਤੇ ਬੁਲਾਇਆ ਇਹਨਾਂ ਨੇ ਧੋਕੇ ਨਾ ਪਹਿਲੇ ਆਪਣੇ ਕੋਠੇ ਤੇ ਕਹਿੰਦੇ ਆ ਜਾ ਇੱਥੇ ਚੜਾਣੇ ਗੁੱਡੀਆਂ ਫਿਰ ਇਹਨਾਂ ਨੇ ਮਾਰਤਾ ਨੂੰ ਧੋਕੇ ਨਾ ਕੋਟ ਮਾਰ ਕੇ ਤੁਹਾਡੇ ਭਰਾ ਦਾ ਨਾਮ ਕੀ ਹੈ ਵਿਕਾਸ ਡੇੜੀ ਡੇੜੀ ਲਾਉਂਦੇ ਸੀ ਕਵਾਰਦੀ ਦੁਕਾਨ ਤੇ ਲੱਗਾ ਹਾਂਤਾ ਮੇਰਾ ਨਾ ਮੇਰੇ ਬੱਚੇ ਨੂੰ ਮਾਰ ਕੇ ਇੱਥੇ ਸੁੱਟ ਕੇ ਉਹ ਕੋਠੇ ਤੇ ਗਿਆ ਸੀ ਉਹਨਾਂ ਦੇ ਚਾਰ ਪੰਜ ਜਣਿਆਂ ਨੇ ਮਾਰ ਕੇ ਲੱਲੂ ਦਾ ਮੁੰਡੇ ਸਾਰੇ ਜਣੇ ਹੈਗੇ ਆਂ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਪਤਾ ਜੋ ਤੇ ਮੇਰੇ ਬੱਚੇ ਨੂੰ ਮਾਰ ਕੇ ਤੇ ਇੱਥੇ ਸੁੱਟ ਕੇ ਰਵੀ ਤੇ ਇੱਕ ਉਹ ਜਾ ਕੀ ਨਾਮਾ ਬੋਵੀ ਨਵੀਂ ਵਾਦੀ ਕਰਨਪੁਰਾ ਮਹੱਲੇ ਦੇ ਵਿੱਚ ਇੱਕ